ਸਤਿ ਸ਼੍ਰੀ ਅਕਾਲ ਮਹਾਰਾਜ।
ਆ ਸੜਕ ਕਦੋਂ ਦੀ ਇਦਾਂ ਦੀ?
ਇਹ ਵਾਹਵਾ ਟਾਈਮ ਹੀ ਹੋ ਗਿਆ ਭਾਈ।
ਜੀ ਮੇਰੇ ਹਿਸਾਬ ਨਾਲ ਜੋ ਹੋਸ਼ ਸੰਭਾਲੀ ਇਦਾਂ ਦੀ ਵੇਖਣ ਦਾ।
ਤੇ ਕੋਈ ਇੱਧਰ ਤੁਹਾਨੂੰ ਹਰ ਵਾਰੀ ਵੋਟਾਂ ਵਾਟਾਂ ਤੁਹਾਡੇ ਕੋਲ ਲੈਣ ਆਉਂਦੇ ਆ, ਕਿਸੇ ਨੇ ਕੋਈ ਸੁਣਵਾਈ ਕਿਸੇ ਦੀ ਕਿਸੇ ਵੇਲੇ ਨਹੀਂ?
ਮੈਂ ਨਾ ਭਾਜੀ, ਆਪਣਾ ਤਾਂ ਪਿੰਡ ਅੱਲੋ ਵਾਲਾ ਤੇ ਆਪਾਂ ਜਿਉਂ ਵੇਂਦੇ ਆਉਣ ਦਾ ਇਦਾਂ ਦੀ ਆ ਸੜਕ ਅਜੇ ਤੱਕ। ਅਸੀਂ ਜਿਉਂ ਸੰਭਾਲੀ, ਚਾਲੀ ਸਾਲ ਉਮਰ ਹੋ ਚੱਲੀ ਸਾਡੀ। ਹਾਂ, ਸੜਕ ਚਾਲੀ ਸਾਲ ਉਮਰ ਹੋ ਗਈ ਸਾਡੀ ਇਦਾਂ।
ਆਮ ਆਦਮੀ ਪਾਰਟੀ ਨੇ ਵੀ ਬੜੇ ਬੜੇ ਦਾਅਵੇ ਕੀਤੇ ਸੀ ਵੀ ਅਸੀਂ ਆਉਣ ਦੀ ਸ- ਸੱਤਾ 'ਚ ਆਉਣ ਲੈ ਕੇ ਆਓ ਸਾਨੂੰ, ਅਸੀਂ ਨਕਸ਼ਾ ਬਦਲ ਦਾਂਗੇ। ਲੱਗਦਾ ਬਦਲਿਆ?
ਨਾ ਭਾਜੀ, ਇਹਨੂੰ ਭਾਜੀ ਕਾ ਦਸ ਸਾਲ ਹੀ ਹੋ ਚੱਲੇ ਨੇ ਟੁੱਟੀ ਨੂੰ, ਏਦਾਂ ਹੀ ਆ। ਇਹ ਬਣੀ ਨਹੀਂ, ਬੜੇ ਦੋ ਦੋ ਸਰਕਾਰਾਂ ਚੱਲੀਆਂ।
ਭਾਜੀ, ਦੋ ਚੱਲੀਆਂ, ਕੋਈ ਨਹੀਂ ਇਹਨਾਂ ਕੀਤਾ ਹੱਲ। ਅਸਲ ਦਾ ਕੋਈ ਹੱਲ ਨਹੀਂ ਹੁੰਦਾ ਜੀ।
ਇਹ
ਤੁਸੀਂ ਜਦੋਂ ਵੋਟਾਂ ਵਾਟਾਂ ਜਿਹਨਾਂ ਨੂੰ ਪਾਉਂਦੇ, ਤੁਹਾਡੇ ਕੋਲ ਮੁਖੀਆ ਇੱਧਰੋਂ ਆਉਂਦਾ, ਕਿਸੇ ਨੂੰ ਨਹੀਂ ਕਹਿੰਦੇ?
ਸਰ ਬੜੀ ਵਾਰੀ ਆਖਿਆ ਵਾ, ਪਿਛਲੀ ਵਾਰੀ ਵੀ ਆਖਿਆ ਵਾ, ਐਤਕੀ ਵੀ ਆਖਿਆ ਸੀ ਸੜਕ ਦਾ।
ਭਾਈ ਸਤਿ ਸ੍ਰੀ ਅਕਾਲ ਜੀ, ਰੋਕ ਲਓ ਮਾੜਾ ਜਿਹਾ। ਆਹ ਸੜਕ ਦੇ ਹਾਲਾਤ ਕਦੋਂ ਦੇ ਇਦਾਂ ਦੇ?
ਦੋ ਤਿੰਨ ਸਾਲ ਹੀ ਹੋ ਗਏ, ਇਹੋ ਹੀ ਹਾਲ ਹੈ ਇਹਦਾ। ਦਸ ਸਾਲ ਤੋਂ ਵੀ ਉੱਪਰ ਹੋ ਗਿਆ ਵਾ।
ਤੇ ਕਿਹਾ ਨਹੀਂ ਭਾਜੀ ਕਦੀ ਕਿਸੇ ਨੂੰ?
ਉਹਦੀਆਂ ਕਈ ਸਰਕਾਰਾਂ ਆਈਆਂ ਇੱਥੇ ਤੇ, ਅਕਾਲੀ ਵੀ ਆ ਗਏ, ਕਾਂਗਰਸੀ ਵੀ ਆ ਗਏ ਆ, ਆਮ ਆਦਮੀ ਵੀ ਆ ਗਏ ਆ, ਹਾਲ ਇਹੀ ਆ।
ਨਹੀਂ, ਹੁਣ ਝ- ਝਾੜੂ ਵਾਲੇ ਤੇ ਕਹਿੰਦੇ ਸੀ ਯਾਰ ਨਕਸ਼ਾ ਬਦਲ ਦਾਂਗੇ, ਲੋਕ ਬਦਲਾਅ ਚਾਹੁੰਦੇ ਸੀ, ਬਦਲਾਅ ਲੱਗਦਾ ਕੁਝ ਆਇਆ?
ਸਾਹਮਣੇ ਹੀ ਆ ਤੁਹਾਡੇ, ਬਦਲਾਅ ਸਾਹਮਣੇ ਹੀ ਆ, ਕੋਈ ਬਦਲਾਅ ਨਹੀਂ।
ਲਿਆਤਾ ਕੱਚਾ ਹੋਇਆ ਬਣਾਤਾ, ਬਦਲਾ ਆ ਗਿਆ। ਪੱਕੀ ਸੜਕ ਤੋਂ ਕੱਚਾ ਹੋਇਆ ਬਣਾਤਾ।
ਇਹ ਸੜਕ ਜਿਹੜੀ ਹੈ, ਇਹ ਮੇਨ ਰੋਡ ਜਿਹੜਾ ਹੈ ਜੰਡਿਆਲੇ ਗੁਰੂ ਨੂੰ ਖਡੂਰ ਸਾਹਿਬ ਤੋਂ ਜਾਂਦਾ ਏ, ਉੱਥੋਂ ਢੋਟੇ ਤੋਂ ਸੂਏ ਦੇ ਲਾਗੋਂ ਜਿਹੜੀ ਸੜਕ ਨਿਕਲਦੀ ਹੈ ਉਸ ਉੱਪਰ ਖੜੇ ਆ। ਸੜਕ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਕਿਤੇ ਕਿਤੇ ਜਿਹੜੀ ਬਜਰੀ ਹੈ ਉਹ ਰਹਿ ਗਈ ਹੈ। ਬਾਕੀ ਲੋਕਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਸੜਕ ਜਿਹੜੀ ਕਦੋਂ ਦੀ ਕਦੋਂ ਦੇ ਲੰਘਦੇ ਜਾਂ ਸੜਕ ਥਾਣੀ?
ਬਾਣੀਆਂ ਇਹ ਖਣ ਘੱਟੋ ਘੱਟ ਦਸ ਸਾਲ ਹੋ ਗਏ ਨੇ ਗਾਣਾ।
ਕਿੰਨੀ ਵਾਰੀ ਬਣ ਗਈ ਹੈ?
ਨਹੀਂ, ਇਹ ਤੇ ਬਣੀ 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 ਮਾੜੀ ਮੋੜ ਬਣਾਉਂਦੇ ਆ, ਪੱਧਰੇ ਕਰਕੇ ਟੋਏ ਟੋਏ ਪੱਧਰੇ ਕਰਦੇ ਆ ਤੇ ਫਿਰ ਉਹ ਟੋ- ਟੋਏ ਕੱਢੇ ਹੋਏ।
ਬਣਾਈ ਹੋਣੀ ਤੁਸੀਂ ਤੁਸੀਂ ਜਾਪਦੇ ਕਾਂਗਰਸੀ ਇਹ, ਤੁਸੀਂ ਝਾੜੂ ਵਾਲਿਆਂ ਨੂੰ ਤੇ ਇਦਾਂ ਨਾ ਕਰੋ।
ਨਾ, ਝਾੜੂ ਝੂੜੂ ਸਾਡੇ ਸਪਾਟ ਸਾਡੇ ਪਾਰਟੀ ਕੇ ਨਾਲ ਸੰਬੰਧ ਨਹੀਂ, ਅਸੀਂ ਬਣੀ ਨਹੀਂ ਕਦੀ ਵੇਖੀ, ਦਸ ਸਾਲ ਹੋ ਗਏ ਬਣੀ ਨਾ ਮੀਆਂ ਮਿੰਟ ਮਨਾ ਰਿਹਾ, ਨਾ ਉਹਨੇ ਬਣਾਈ, ਨਾ ਇਹ ਝਾੜੂ ਵਾਲਿਆਂ ਬਣਾਈ, ਕਿਸੇ ਨੇ ਬਣਾਈ ਨਹੀਂ ਤੇ ਇਹ ਅਸੀਂ ਵੇਖੀ ਨਹੀਂ ਬਣੀ ਕਦੀ। ਦਸ ਸਾਲ ਹੋ ਗਏ ਟੁੱਟੀ ਨੂੰ ਘੱਟੋ ਘੱਟ ਵੀ।
ਹੁਣ ਕੀ ਕੀ ਕਹਿੰਦੇ ਹੁਣ ਆਮ ਆਦਮੀ ਪਾਰਟੀ ਨੂੰ ਕਹਿੰਦੇ ਕੋਈ?
ਅਸੀਂ ਤੇ ਆਨੇ ਬਣਾਉਣ ਸੇ ਲੋਕ ਕਿੰਨੇ ਕੁ ਰਾਹਗੀਰ ਲੰਘਦੇ ਆ, ਕਿੰਨੇ ਮੁਲਕ ਲੰਘਣ ਡਿਆ ਦੀ।
ਬਹੁਤ ਜ਼ਿਆਦਾ ਆਵਾਜਾਈ ਇੱਧਰ।
ਬਹੁਤ ਕਿੰਨੀ ਆਵਾਜਾਈ ਆ।
ਇੱਕ ਹੋਰ ਗੱਲ ਦੱਸ ਦਈਏ ਕਿ ਇੱਧਰ ਦੀ ਜਿਹੜੀ ਹੈ ਉਹ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਬਰਾਤ ਵੀ ਲੰਘਦੀ ਹੁੰਦੀ ਸੀ, ਪਰ ਸੜਕ ਟੁੱਟੀ ਦਾ ਕਰਕੇ ਜਿਹੜੀ ਬਰਾਤ ਹੈ ਉੱਪਰ ਦੀ ਆਉਣੀ ਜਿਹੜੀ ਉਹ ਸ਼ੁਰੂ ਹੋ ਗਈ ਆ। ਇੱਧਰ ਦੀ ਬਰਾਤ ਵੀ ਜਿਹੜੀ ਆਉਣੀ ਉਹ ਵਾਜਬ ਨਹੀਂ ਸਮਝਦੇ, ਕਿਉਂਕਿ ਇੱਧਰ ਦੀ ਗੱਡੀਆਂ ਟੁੱਟਣ ਦਾ ਜਿਹੜਾ ਟਾਇਰ ਟੂਰ ਪਾਟਣ ਦਾ ਜਿਹੜਾ ਡਰ ਆ। ਭੈਣ ਜੀ, ਕਦੋਂ ਇਦਾਂ ਦੀ ਜਦੋਂ ਦੀ ਵੇਖਣ ਡਏ ਜੇ?
ਹਾਂਜੀ ਭਾਜੀ, ਇਸ ਤਰ੍ਹਾਂ ਨਾਲੇ ਲੁਟੇਰੇ ਕਾਫੀ ਇੱਥੇ, ਤੁਹਾਨੂੰ ਪਤਾ ਇਹ ਸੜਕ ਦੇ ਸਹੀ ਹੋਣ ਕਰਕੇ ਰੋਕ ਲੈਂਦੇ ਕਈ ਜਣੇ। ਹਾਂਜੀ।
ਤੇ ਖੱਡੇ ਮਾੜੇ ਮਿੱਟੀ ਪਾ ਕੇ ਪੂਰਦੇ ਆ, ਖੱਡੇ ਪਾ ਮਿੱਟੀ ਪਾ ਕੇ ਪੂਰਦੇ ਆ ਤੇ ਫਿਰ ਉਹ ਖੱਡੇ ਵਿੱਚ ਤੇ ਮੀਂਹ ਪੈ ਜਾਂਦਾ, ਉਹ ਸਾਰੇ ਖੱਡੇ ਫਿਰ ਮਿੱਟੀ ਨਿਕਲ ਨਿਕਲ ਕੇ ਫਿਰ ਖੱਡੇ ਪੈ ਜਾਂਦੇ ਆ।
ਉਹ ਤੇ ਫੇਰ ਹਾਲਾਤ ਹੋਰ ਬੁਰੇ ਭਾਜੀ ਇੱਕ ਮਿੰਟ ਰੋਕ ਲਿਓ ਜੀ।
ਹੋਰ ਹੋਰ
ਕਿਹੜੇ ਪਿੰਡੋਂ ਆਏ ਜੀ? ਇਹ ਸੜਕ ਭਾਜੀ ਹੋਣੀ ਦੱਸਦੇ ਪਏ ਵੀ ਦਸ ਸਾਲਾਂ ਤੋਂ ਇਦਾਂ ਦੀ ਹੈ, ਕਿੰਨੀ ਕੁ ਵਾਰੀ ਆਉਣਾ ਜਾਣਾ ਇੱਧਰ ਦੀ ਹੋਇਆ, ਇਦਾਂ ਦੀ ਰਹਿੰਦੀ ਹੈ?
ਇਦਾਂ ਦੇ ਰਹਿੰਦੇ, ਬੜਾ ਚਿਰ ਹੋ ਗਿਆ ਜੀ।
ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਤਿੰਨ ਸਾਲ ਤੋਂ ਉੱਪਰ ਹੋ ਚੱਲਿਆ ਤੇ ਕੋਈ ਜੇ ਕੋਈ ਮੰਨਦਾ ਸੁਣਦਾ ਤੁਹਾਡੀ ਕੋਈ ਪੀਡਬਲਯੂਡੀ ਮਹਿਕਮੇ ਵਾਲਾ ਤੇ ਉਹਨਾਂ ਨੂੰ ਕੋਈ ਪ੍ਰਯਾਸ ਪਿੰਡਾਂ 'ਚ ਕੀਤੀ ਕਦੀ ਕਿਸੇ ਨੇ ਕਿ ਨਹੀਂ?
ਨਹੀਂ ਨਹੀਂ, ਕੋਈ ਨਹੀਂ ਸੁਣਦਾ ਜੀ।
ਹਾਂ।
ਸੁਣਾਈ ਨਹੀਂ ਕਰਦਾ ਕੋਈ, ਸੁਣਦਾ ਹੀ ਨਹੀਂ ਕੋਈ ਨਾ ਕੋਈ।
ਇਹ ਆਮ ਆਦਮੀ ਦੀ ਪਾਰਟੀ ਸਰਕਾਰ ਚੱਲਦੀ ਪਈ ਤੇ ਭਾਜੀ ਸੜਕ ਦੇ ਬਾਰੇ ਕੀ ਕਹਿਣਾ ਤੁਸੀਂ? ਰੋਜ਼ ਆਉਂਦੇ ਜਾਂਦੇ ਲੰਘਦੇ ਲੁੰਘਦੇ ਦੁਕਾਨਾਂ ਲਾਉਂਦੇ ਤੁਸੀਂ ਮੇਲਿਆਂ ਦੇ ਵਿੱਚ।
ਸੜਕ ਬੜੇ ਚਿਰ ਦੀ ਖਰਾਬ ਹੈ, ਬਹੁਤ ਚਿਰ ਦੀ ਖਰਾਬ।
ਹਾਂ। ਹੁਣ ਆਮ ਆਦਮੀ ਪਾਰਟੀ ਨੂੰ ਕੀ ਕਹਿਣਾ ਚਾਹੋਗੇ?
ਤੇ ਬਣਾਉਣ ਇਹਨੂੰ, ਸੜਕ ਬਣਾਉਣਗੇ।
ਚਲੋ ਜੀ, ਸਤਿ ਸ਼੍ਰੀ ਅਕਾਲ ਭਾਈ। ਕਿਹੜਾ ਨਗਰ ਹੈ ਜੀ?
ਨਗਰ ਆਪਣਾ ਭੋਸ਼ੀ ਬ੍ਰਾਹਮਣ ਹੈ ਜੀ।
ਇਹ ਹਾਲਾਤ ਇਦਾਂ ਦੇ ਦੇਖਣ ਦੇ ਜੀ ਕਹਿੰਦੇ ਸਾਲ ਦਸ ਸਾਲ
ਬਹੁਤ ਗੰਦ ਸੜਕ ਤੇ ਜੀ, ਘੱਟੋ ਘੱਟ ਐ ਚੱਲ ਮੈਂ ਦਸ ਸਾਲ ਹੋ ਗਏ ਏਦਾਂ ਸੜਕ ਦੀ ਚੱਲਣ ਡਈ ਜੀ। ਬਹੁਤ ਮਾੜਾ ਸੜਕ ਦਾ ਹਾਲ ਆ। ਵੇਖੋ ਸ- ਦੁਨੀਆ ਜਾਂਦੀ ਆਉਂਦੀ ਇੰਨੀ ਤੰਗ ਆ ਨਹੀਂ, ਕੋਈ ਮੋਟਰਸਾਈਕਲ ਤੇਜ਼ ਖੜ ਨਹੀਂ ਸਕਦਾ। ਵੇਖੋ ਕਿੰਨੇ ਖੱਡੇ ਆ। ਗੱਡੀ ਬੰਦਾ ਕੋਈ ਨਵੀਂ ਲਿਆਵੇ ਤੇ ਗੱਡੀ ਭੱਜ ਸਕਦੀ ਆ ਆਪਣੀ। ਲੋਕੀ ਯਾਰ ਉਹ ਤਾਂ ਗੱਡੀ ਨਹੀਂ ਲੈ ਕੇ ਜਾਂਦੇ ਡਰਦੇ ਮਾਰੇ ਵੀ ਇੰਨਾ
ਐਡੀ ਰੀਝ ਦੇ ਨਾਲ ਆਪਾਂ ਆਮ ਆਦਮੀ ਪਾਰਟੀ ਜਿਹੜੀ ਚੁਣੀ ਆ, ਬੜੇ ਬੜੇ ਨੁਮਾਇੰਦੇ ਆਪਾਂ ਬਾਨਵੇਂ ਜਿਹੜੇ ਨੁਮਾਇੰਦੇ ਆਪਾਂ ਭੇਜੇ ਆ, ਉਹਨਾਂ ਦੇ ਕੰਨਾਂ ਤੱਕ ਨਹੀਂ ਇਹ ਗ- ਗੱਲ ਕਿਸੇ ਨੇ ਪਹੁੰਚਾਈ?
ਤੱਕ ਲਾ ਗੱਲ ਪਹੁੰਚੀ ਹੋਈ ਸ਼ਾਇਦ ਕੰਨਾਂ ਦਾ, ਪਰ ਗਾ- ਇਹਦੇ ਕੰਨ ਤੇ ਜੂੰ ਨਹੀਂ ਸਕਦੀ ਭਾਜੀ। ਇੰਨਾ ਮਾੜਾ ਸੜਕ ਦਾ ਹਾਲ ਹੈ ਏਦਾਂ ਜੀ, ਬਹੁਤ ਮਾੜੀ ਹਾਲ ਆ।
ਕਦੋਂ ਇਹ ਸੜਕ ਸਕੂਲੇ ਬੱਚੇ ਰੋਜ਼ ਲੈ ਕੇ ਜਾਂਦੇ ਜੀ?
ਹਾਂਜੀ ਭਾਈ, ਰੋਜ਼ ਲੈ ਕੇ ਜਾਣਾ ਭਾਜੀ।
ਤੇ ਮੋਟਰਸਾਈਕਲ ਦਾ ਨੁਕਸਾਨ ਨਹੀਂ ਹੁੰਦਾ ਕੋਈ ਇੰਨੀ ਮਾੜੀ
ਭਾਜੀ? ਨੁਕਸਾਨ ਹੁੰਦਾ ਮੋਟਰਸਾਈਕਲ ਦਾ ਭਾਜੀ। ਚਾਰ ਪੰਜ ਸਾਲ ਭਾਜੀ ਬਾਹਰ ਲਾ ਕੇ ਆਇਆ ਮੈਂ, ਅਜੇ ਤੱਕ ਸੜਕ ਨਹੀਂ ਬਣੀ ਆੜੀ।
ਅੱਛਾ।
ਹਾਂਜੀ।
ਤੇ ਤੁਸੀਂ ਜਦੋਂ ਵੋਟਾਂ ਪਾਉਂਦੇ ਜੇ ਉਦੋਂ ਉਹਨਾਂ ਨੇ ਆਪਣੇ ਨੁਮਾਇੰਦਿਆਂ ਨੂੰ ਕਹਿੰਦੇ ਨਹੀਂ ਤੁਸੀਂ?
ਮੈਂ ਤੇ ਵੋਟ ਭਾਈ ਪਾਈ ਨਹੀਂ ਅਜੇ ਤੱਕ ਕਿਸੇ ਨੂੰ ਵੀ ਅਜੀ।
ਹਾਂ।
ਮੈਨੂੰ ਅੱਠ ਸਾਲ ਹੋ ਗਏ ਬਾਹਰ ਗਏ ਨੂੰ।
ਅੱਛਾ।
ਮੈਂ ਵੋਟ ਨਹੀਂ ਪਾਈ ਕਿਸੇ ਨੂੰ।
ਹੁਣ ਆਮ ਆਦਮੀ ਪਾਰਟੀ ਸਰਕਾਰ ਚੱਲ ਰਹੀ ਹੈ, ਕੀ ਕਹਿਣਾ ਚਾਹੋਗੇ?
ਬਹੁਤ ਗੰਦੀ ਸਰਕਾਰ ਭਾਜੀ ਇਹ। ਆਹ ਸੜਕਾਂ ਦਾ ਕੀ ਹਾਲ ਬਣਿਆ ਕਿਤੇ ਬਾਹਰਲੀਆਂ ਕੰਟਰੀਆਂ ਜਾ ਕੇ ਵੇਖੋ ਸੜਕਾਂ ਕਿੰਨੀਆਂ ਸੋਹਣੀਆਂ ਬਣੀਆਂ ਕਿਤੇ। ਆਹ ਪੰਜ ਛੇ ਸਾਲ ਸੜਕ ਬਣੀ ਨੂੰ ਕਿੰਨੇ ਬੁਰੇ ਹਾਲਾਤ ਸੜਕ ਦੇ।
ਹੋਰ ਭਾਜੀ ਠੀਕ ਠਾਕ, ਚੜ੍ਹਦੀ ਕਲਾ?
ਹਾਂਜੀ, ਠੀਕ ਠਾਕ ਜੀ।
ਤੇ ਤੁਸੀਂ ਲੰਘਦੇ ਹੋਣਗੇ, ਚਲੋ ਆਵਾਜਾਈ ਤੁਹਾਡੀ ਕੋਈ ਮੇਨ ਰੋਡ ਤੇ ਚੱਲਦੀ ਰਹਿੰਦੀ ਹੈ। ਕਦੀ ਕਿਸੇ ਵੀਰ ਨੇ ਕਿਸੇ ਮੰਤਰੀ ਸ਼ੰਤਰੀ ਨੂੰ ਸੱਦ ਕੇ, ਜਿੱਦਾਂ ਸਾਡੇ ਆਪਣੇ ਲਾਗੇ ਜੰਡਿਆਲੇ ਗੁਰੂ ਤੋਂ ਏਟੀਓ ਸਾਹਿਬ ਹੋਣੀ ਆ, ਕਦੀ ਕਿਸੇ ਨੇ ਸੱਦ ਕੇ ਕਿਹਾ ਨਹੀਂ ਵੀ ਇਹ ਸਾਡੀ ਸੜਕ ਦੀ ਸੁਧਾਰ ਜਿਹੜੇ ਮਾੜਾ ਮੋਟਾ ਲਿਆਂਦਾ ਵਿੱਚ?
ਹਾਂਜੀ ਨਹੀਂ ਜੀ ਨਹੀਂ, ਕਿਸੇ ਨੇ ਨਹੀਂ। ਇਹ ਸੜਕ ਅਸੀਂ ਸਰ ਜੋ ਹੋ ਸੰਭਾਲੀ ਹੈ ਨਾ, ਇਹ ਸੜਕ ਇਦਾਂ ਹੀ ਟੁੱਟੀ ਆ ਤੇ ਇਹ ਤੇ ਸੰਦ ਵੀ ਸਾਰੇ ਇੰਨੇ ਭੰਨੇ ਸੜਕ ਨੇ।
ਹੂੰ।
ਠੀਕ ਆ, ਮੇਨ ਸੜਕ ਆ, ਸਾਰੇ ਪਿੰਡਾਂ ਨੂੰ ਇਹ ਸੜਕ ਜਾਂਦੀ, ਜਿੰਨੇ ਲਾਗੇ ਦੇ ਪਿੰਡ ਆ ਨਾ ਸਾਰੀ ਇਹ ਸੜਕ ਮੇਨ ਤਰਨ ਤਾਰਨ ਨੂੰ ਜਾਂਦੀ ਇਹ ਸੜਕ।
ਹਾਈਵੇ ਤੇ ਚੜਦੀ ਆ ਵੀ ਅੱਜ ਤੱਕ ਕਦੀ ਨਹੀਂ ਇਹ ਸੜਕ ਬਣੀ, ਅਸੀਂ ਵੇਖੀ ਨਹੀਂ ਕਿ।
ਇਹ ਤੁਸੀਂ ਇੱਥੋਂ ਤੁਰ ਪਓ ਸਿਰੇ ਤੱਕ ਸਾਰੀ ਸੜਕ ਇਦਾਂ ਹੀ ਟੁੱਟੀ, ਸਾਰੀ ਟੁੱਟੀ।
ਹੁਣ ਅਸੀਂ ਵੀ ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਮਹਾਰਾਜ ਦੀ ਬਰਾਤ ਆਈ ਆ, ਅਸੀਂ ਵੀ ਦੇਖਣ ਵਾਸਤੇ ਚੱਲੇ, ਪਰ ਸੜਕ ਦੇ ਹਾਲਾਤ ਦੇਖੇ ਤੇ ਬੜਾ ਆਪਣੇ ਆਪ ਨੂੰ ਨਾ ਬੜੇ ਅੰਦਰ ਦੁੱਖ ਜਿਹਾ ਆਇਆ।
ਹਾਂਜੀ ਹਾਂਜੀ, ਮਾੜੀ ਗੱਲ ਹੈ ਜੀ।
ਹੁਣ ਆਮ ਆਦਮੀ ਦੀ ਪਾਰਟੀ ਸਰਕਾਰ ਚੱਲ ਰਹੀ ਹੈ, ਕੁਝ ਕੁ ਸਾਲ ਉਹਨਾਂ ਦੇ ਰਹਿ ਗਏ ਨੇ, ਕਹਿਣਾ ਚਾਹੋਗੇ ਕੁਛ ਸੜਕ ਦੇ ਬਾਰੇ?
ਹਾਂਜੀ। ਸਰ ਇਹ ਗੱਲ ਤੇ ਇਦਾਂ ਵੀ ਜਦੋਂ ਸਰਕਾਰਾਂ ਇੰਨੀਆਂ ਆਈਆਂ ਪਰ ਆਮ ਆਦਮੀ ਸਰਕਾਰ ਬੇੜਾ ਗਰਕ ਕਰਤਾ ਇਹਨੇ ਪੰਜਾਬ ਦਾ। ਠੀਕ ਆ, ਨਾ ਕੋਈ ਸੜਕਾਂ, ਕੋਈ ਮਤਲਬ ਕਿ ਹਾਲਾਤ ਨਹੀਂ ਆ, ਕੋਈ ਸਵਾਰੇ ਨਹੀਂ ਇਹਨਾਂ ਨੇ ਆਮ ਆਦਮੀ ਪਾਰਟੀ ਨੇ।
ਕੋਈ ਇਹਨਾਂ ਕੁਝ
ਆ ਜਿਹੜਾ ਭਗਵੰਤ ਮਾਨ ਨੇ ਤੇ ਬਹੁਤ ਜ਼ਿਆਦਾ ਗੰਦ ਪਾਇਆ ਇਹਨੇ ਤੇ ਬੇੜਾ ਗਰਕ ਕਰਕੇ ਸੁੱਟਤਾ ਪੰਜਾਬ ਦਾ। ਇਹ ਸਰਕਾਰ ਬਣਾਉਣੀ ਨਹੀਂ ਚਾਹੀਦੀ। ਬਾਕੀ ਚਲੋ ਫਿਰ ਵੀ ਹੈਗੇ ਮਾੜੇ ਮੋਟੇ ਪਿਆ ਕੰਮ ਚੱਲੀ ਜਾਂਦੇ ਸੀ, ਪਰ ਜੇ ਜਿਹੜਾ ਕਹੀਂ ਕਦੀ ਸੋਚਿਆ ਨਹੀਂ ਉਹ ਇਹਨੇ ਕੰਮ ਕਰਕੇ ਵਿਖਾਤਾ ਇਹਨੇ।
ਧੰਨਵਾਦ ਜੀ। ਇਹ ਸਨ ਵੀਰ ਸਾਡੇ ਨਾਲ ਜੋ ਡੇਲੀ ਤੋਂ ਜਿਨ੍ਹਾਂ ਦੀ ਇੱਥੇ ਸੜਕ ਦੇ ਉੱਪਰ ਆਵਾਜਾਈ ਹੈ। ਇਹ ਸੜਕ ਦੇ ਉੱਤੇ ਕਈ ਸਾਧਨ ਕਈਆਂ ਦੇ ਟੁੱਟ ਚੁੱਕੇ ਨੇ, ਕਈਆਂ ਦੇ ਟਾਇਰ ਪਾੜ ਚੁੱਕੇ ਨੇ, ਪਰ ਸਰਕਾਰ ਦੇ ਨੁਮਾਇੰਦਿਆਂ ਦੇ ਕੰਨਾਂ ਤੇ ਜੂੰ ਤੱਕ ਨਹੀਂ ਸਰਕਦੀ। ਇਹ ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ ਕਿ ਭਗਵੰਤ ਮਾਨ ਸਰਕਾਰ ਤੱਕ ਪਹੁੰਚਦੀ ਕਰ ਦਿਓ। ਅਸੀਂ ਆਪਣੀ ਹਾਜ਼ਰੀ ਲਵਾ ਲਈ ਹੈ, ਤੁਸੀਂ ਆਪਣਾ ਫਰਜ਼ ਸਮਝ ਕੇ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਕਿ ਭਗਵੰਤ ਮਾਨ ਦੇ ਧਿਆਨ ਤੱਕ ਇਹ ਗੱਲ ਜਿਹੜੀ ਹੈ ਪਹੁੰਚ ਸਕੇ ਕਿ ਜਿਹੜੀ ਢੋਟੇ ਤੋਂ ਤਰਨਤਾਰਨ ਸਾਹਿਬ ਰੋਡ ਨੂੰ ਜੋੜਦੀ ਹੈ ਸੜਕ, ਜੰਡਿਆਲਾ ਰੋਡ ਖਡੂਰ ਸਾਹਿਬ ਤੋਂ ਜੰਡਿਆਲੇ ਨੂੰ ਜਾਂਦਾ ਹੈ। ਤੇ ਦੂਜੀ ਸਾਈਡ ਤੇ ਗੱਲ ਕਰੀਏ ਤੇ ਇੱਧਰ ਧਿਆਨ ਕਰ, ਕੈਮਰਾ ਇੱਧਰ ਨੂੰ ਕਰਕੇ ਦਿਖਾਇਆ ਮਾੜਾ ਜਿਹਾ। ਇਹ ਜਿਹੜਾ ਤਰਨਤਾਰਨ ਸਾਹਿਬ ਤੋਂ ਰੋਡ ਹੈ ਨਾ ਜਿਹੜਾ ਖਡੂਰ ਸਾਹਿਬ ਤੋਂ ਉਹ ਨਿਕਲਦਾ ਹੈ, ਉਸ ਉੱਪਰ ਜਿਹੜੀ ਹੈ ਸੜਕ ਅਟੈਚ ਕਰਦੀ ਹੈ, ਪਰ ਇੱਥੋਂ ਦੇ ਨੁਮਾਇੰਦਿਆਂ ਨੂੰ, ਇੱਧਰ ਦੇ ਮੰਤਰੀਆਂ ਸ਼ੰਤਰੀਆਂ ਨੂੰ ਇਸ ਸੜਕ ਦੀ ਕੋਈ ਨਹੀਂ ਪਈ, ਕਿਉਂਕਿ ਉਹਨਾਂ ਨੇ ਇੱਧਰ ਦੀ ਲੰਘਣਾ ਨਹੀਂ ਜਾਂ ਤਾਂ ਤਾਂ ਨਹੀਂ ਬਣਾਉਂਦੇ। ਸਾਡੇ ਨਾਲ ਹੋਰ ਭੈਣਾਂ ਆਈਆਂ ਨੇ, ਪੁੱਛਦੇ ਆ। ਭੈਣ ਜੀ ਖਿਲਾਰ ਲਿਓ ਮਾੜਾ ਜਿਹਾ। ਸਤਿ ਸ੍ਰੀ ਅਕਾਲ ਭੈਣੇ, ਕਿਹੜੇ ਪਿੰਡੋਂ ਆਏ ਜੀ?
ਜੀ। ਅਸੀਂ ਸਰਸੱਕੇ ਤੋਂ।
ਕਿੰਨਾ ਕੁ ਚਿਰ ਲ- ਮਹੀਨੇ ਬਾਅਦ, ਦੋ ਮਹੀਨਿਆਂ ਬਾਅਦ, ਦਸਾਂ ਦਿਨਾਂ ਬਾਅਦ ਲਾਂਘਾ ਚੰਗਾ ਇੱਧਰ ਤੇ ਇੱਧਰ?
ਹਾਂ- ਹਾਂਜੀ ਹਾਂਜੀ।
ਕੋਈ ਹਾਲਾਤ ਦਿਖਦੇ ਆ ਸੜਕ ਤੇ?
ਬਹੁਤ ਮਾੜੇ ਹਾਲਾਤ ਆ, ਬਹੁਤ ਜ਼ਿਆਦਾ, ਜਿਹਨੂੰ ਕਹਿੰਦੇ ਨਾ, ਬਹੁਤ ਜ਼ਿਆਦਾ।
ਹੁਣ ਮੌਜੂਦਾ ਸਰਕਾਰ ਹੈ ਝਾੜੂ ਦੀ, ਕੀ ਕਹਿਣਾ ਚਾਹੋ?
ਅਸੀਂ ਇਹੀ ਕਹਿੰਦੇ ਕਿ ਇਹਨੂੰ ਬਣਾਓ ਰਾਹ ਨੂੰ, ਓਦਾਂ ਤੇ ਵੋਟਾਂ ਲੈਣ ਲਈ ਤੇ ਸਾਰੇ ਖੜ ਜਾਂਦੇ, ਇਹ ਵੀ ਕੰਮ ਕਰਿਆ ਕਰਨਾ ਫਿਰ।
ਤੇ ਫਿਰ ਤੁਸੀਂ ਤੇ ਆਪ ਵੋਟਾਂ ਪਾ ਪਾ ਕੇ, ਢੋਲ ਪਾ ਕੇ ਲੈ ਕੇ ਬਚਾ ਕੇ ਤੇ ਲੈ ਕੇ ਆਉਂਦੇ ਉਹਦੇ ਹੁਣ।
ਅਸੀਂ ਤੇ ਇਹ ਸੋਚਦੇ ਆ ਕਿ ਚਲੋ ਕੁਛ ਸਵਾਰਨਗੇ, ਕਰਨਗੇ, ਇਹ ਥੋੜੀ ਪਤਾ ਕਿ ਇਹ ਬਿਲਕੁਲ ਧਿਆਨ ਨਹੀਂ ਦੇਣਗੇ।
ਹੁਣ ਕੀ ਲੱਗਦਾ ਅਗਲੀ ਵਾਰੀ ਫਿਰ?
ਅਗਲੀ ਵਾਰੀ ਤੱਕ ਬਣ ਜਾਏਗੀ ਹੋ ਸਕਦਾ, ਜੇ ਤੇ ਦੇਖ ਲੈਣਗੇ, ਉਹਨਾਂ ਨੂੰ ਪਤਾ ਵਾ।
ਮਾਤਾ ਜੀ, ਤੁਸੀਂ ਕਾਫੀ ਉਮਰ ਹੋ ਚੁੱਕੀ ਹੈ, ਕਿੰਨਾ ਕੁ ਚਿਰ ਲੱਗਦਾ ਵੀ ਕਿੰਨਾ ਕੁ- ਕਦੋਂ ਕੁ ਦੀ ਬਣੀ ਹੋਈ ਉਹ?
ਇਹ ਬਹੁਤ ਚਿਰ ਦੀ, ਅਸੀਂ ਕਿਤੇ ਆਉਣਾ, ਸਾਲ ਸਾਲ ਲੰਘ ਜਾਂਦਾ ਸਾਡਾ ਇੱਧਰ ਆਉਂਦਾ।
ਫਿਰ ਵੀ ਹਾਲਾਤ ਇਹੋ ਹੁੰਦੇ ਆ।
ਇਹੋ ਹੀ ਆ, ਅਸੀਂ ਕਿਹੜਾ ਰੋਜ਼ ਆਉਂਦੇ ਆ ਇੱਥੇ।
ਕਾਫੀ ਸੱਠ ਸਾਲ ਹੋ ਗਏ ਆ ਇੱਧਰ ਨੂੰ ਆਉਂਦਿਆਂ ਨੂੰ, ਏਜ ਇਹਨਾਂ ਦੀ।
ਅੱਛਾ।
ਹਾਂ, ਏਦਾਂ ਹੀ ਆ।
ਮਤਲਬ ਸਾਲ ਬਾਅਦ ਨਿਕਲੋ ਤੇ ਸੜਕ ਫਿਰ ਉੱਥੇ ਉਹ ਉਦਾਂ ਦੀ ਹੈ।
ਏਦਾਂ ਹੀ ਏਦਾਂ ਹੀ ਬਸ ਬਿਲਕੁਲ।
ਕੋਈ ਬਦਲਾਅ ਲੱਗਦਾ ਨਹੀਂ ਤੁਹਾਨੂੰ?
ਨਾ ਨਾ, ਬਿਲਕੁਲ ਨਹੀਂ।
ਚਲੋ ਧੰਨਵਾਦ ਭੈਣ ਜੀ। ਰਾਹੀ ਦੱਸ ਰਹੇ ਨੇ ਕਿ ਦਸ ਦਸ ਸਾਲ ਹੋ ਗਏ ਨੇ ਸੜਕ ਨੂੰ, ਅਜੇ ਤੱਕ ਕੋਈ ਵੀ ਰਿਪੇਅਰਿੰਗ ਕੋਈ ਇਹਦਾ, ਜਿਵੇਂ ਚੰਨੀ ਸਾਹਿਬ ਕਹਿੰਦੇ ਸੀਗੇ ਸਾਡੇ ਬੈਚ ਜਿਹੜੇ ਆ, ਕੈਪਟਨ ਸਰਕਾਰ ਨੇ ਬੈਚ ਲਵਾਏ ਆ ਸੜਕ ਦੇ ਵਿੱਚ ਜਿਹੜੇ ਟੈਚ ਲੱਗਦੇ ਹੁੰਦੇ ਨੇ ਕਿਤੋਂ ਟੁੱਟੀ ਹੋਵੇ, ਪਰ ਇਹਦਾ ਸੜਕ ਦਾ ਤੇ ਜੇ ਪੰਜਾਬੀ 'ਚ ਕਹਿ ਲਈਏ ਤੇ ਬੇੜਾ ਗਰਕ ਜਿਹੜਾ ਹੈ ਹੋਇਆ ਪਿਆ ਏ। ਹੁਣ ਆਉਣ ਵਾਲੀ ਸਰਕਾਰ ਜਿਹੜੀ ਹੈ, ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਹੈ, ਉਹਨਾਂ ਨੂੰ ਲੋਕਾਂ ਵੱਲੋਂ ਬੇਨਤੀ ਹੈ ਕਿ ਜਿਹੜੀ ਇਹ ਸੜਕ ਆ, ਬਜ਼ੁਰਗ ਨੇ ਸਾਡੇ ਨਾਲ ਗੱਲਬਾਤ ਕਰਦੇ ਆ। ਪਾਪਾ ਜੀ, ਕਿਹੜਾ ਪਿੰਡ ਜੇ? ਤੇ ਸੜਕ 'ਚ ਬਹੁਤ ਜ਼ਿਆਦਾ ਖਰਾਬ ਆ ਤੇ ਕੋਈ ਦਿੱਕਤ ਨਹੀਂ ਆਉਂਦੀ ਜਦੋਂ ਮੋਟਰਸਾਈਕਲ ਜਦੋਂ ਚ- ਲੈ ਕੇ ਆਉਂਦੇ ਹੋ?
ਲੰਘਿਆ ਹੀ ਨਹੀਂ ਜਾਂਦਾ ਤੇ।
ਹਾਂ।
ਸਾਰੀ ਤੇ ਟੁੱਟੀ ਆ ਦੇਖੋ।
ਤੇ ਤੁਸੀਂ ਬਣਾਉਣ ਨੂੰ ਕਿਹਾ ਕਿਹਾ ਨਹੀਂ ਕਦੀ ਕਿਸੇ ਨੂੰ?
ਆਖੀ ਦਾ ਕੋਈ ਬਣਾਵੇ ਤਾਂ ਹੀ ਆ।
ਹਾਂ।
ਹਾਂਜੀ।
ਆਮ ਆਦਮੀ ਪਾਰਟੀ ਸਰਕਾਰ ਆ, ਉਹ ਤੇ ਬਹੁਤ ਸੁਣਵਾਈ ਕਰਨ ਦਾ।
ਵੇਖੋ, ਆਖਿਆ ਤਾਂ ਹੈ ਉਹਨੇ, ਬਣਾਉਣ ਤੇ ਤਾਂ ਹੀ ਆ ਨੇ।
ਹਾਂ, ਰੋਕਿਓ ਭਾਈ ਮਾੜਾ ਜਿਹਾ। ਇਹ ਰਹਿੰਦੀ ਆ ਸੜਕ ਹੁਣੇ ਹੀ ਇਦਾਂ ਦੀ ਹੈ ਕਿ ਜਾਂ ਪਹਿਲਾਂ ਵੀ ਇਦਾਂ ਦੀ?
ਨਹੀਂ, ਪਹਿਲਾਂ ਵੀ ਇਦਾਂ ਹੀ ਭਾਜੀ।
ਹਾਂ।
ਹਾਂਜੀ।
ਕਿਉਂ ਭਾਜੀ?
ਇਹ ਦਸ ਸਾਲ ਹੋ ਗਏ ਇਦਾਂ ਹੀ ਆ।
ਬਦਲਾਅ ਵਾਲੀ ਸਰਕਾਰ ਆ, ਇਹ ਤਾਂ ਬਣਾ ਦੇਣੀ ਚਾਹੀਦੀ ਹੁਣ ਉਹਨਾਂ ਨੂੰ।
ਇਹ ਬਣਾ ਦੇਣੀ ਚਾਹੀਦੀ, ਪਰ ਨਹੀਂ ਕੋਈ ਕੰਨ ਕੱਢ ਇਦਾਂ ਹੀ ਆ ਭਾਜੀ।
ਹੂੰ। ਹੁਣ ਮੌਜੂਦਾ ਸਰਕਾਰ ਨੂੰ ਕਹਿਣਾ ਚਾਹੁੰਦੇ ਕੋ?
ਆ ਮੌਜੂਦਾ ਸਰਕਾਰ ਨੂੰ ਇਹੋ ਹੀ ਕਵਾਂਗੇ ਵੀ ਹੁਣ
ਸੜਕ ਸੜਕ ਇਹ ਹੋ ਸਕਦਾ ਉਹ ਛੇ ਕੁ ਪਤੇ ਨੂੰ ਖੀਰਾ ਲੈ ਲੈ ਲੰਘਦੇ ਆ, ਇਹੋ ਸੜਕ ਥਾਣੀ ਹੋ ਸਕਦਾ ਲਾਗੇ ਪੈ ਜਾਂਦਾ ਹੋਵੇ।
ਨਹੀਂ, ਉਹ ਆਹੋ ਲਾਗੇ ਤੇ ਚਲੋ ਪੈ ਹੀ ਜਾਂਦਾ ਉਦਾਂ, ਪਰ ਨਹੀਂ ਬਣਾਉਣੀ ਚਾਹੀਦੀ, ਬਹੁਤ ਇੱਥੇ ਸਾਧਨ ਜਾਂਦਾ ਵਾ। ਹਾਂਜੀ।
ਚਲੋ ਧੰਨਵਾਦ ਭਾਈ।
Thank you.
ਜਿੰਨੇ ਵੀ ਵੀਰ ਸਾਡੇ ਨਾਲ ਜੁੜੇ ਨੇ, ਹਰ ਇੱਕ ਦੀ ਇਹੀ ਸਲਾਹ ਹੈ ਕਿ ਸੜਕ ਜਿਹੜੀ ਹੈ ਬਣ ਜਾਣੀ ਚਾਹੀਦੀ ਹੈ, ਪਰ ਪਤਾ ਨਹੀਂ ਕਿਉਂ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਇਸ ਵੱਲ ਧਿਆਨ ਜਿਹੜਾ ਉਹ ਕਿਉਂ ਨਹੀਂ ਦੇ ਰਹੇ।
ਕੈਮਰਾ ਪਰ ਕੈਮਰਾਮੈਨ ਗੁਰਜੰਟ ਸਿੰਘ ਚੱਕ ਦੇ ਨਾਲ ਸਰਬਜੀਤ ਸਿੰਘ ਦੀ ਖਾਸ ਰਿਪੋਰਟ। ਸਤਿ ਸ੍ਰੀ ਅਕਾਲ ਜੀ।